ਪਹਿਲਾਂ ਪੰਡਾ ਮੰਨ ਲਓ ਕੱਪੜੇ ਕੱਢ ਕੇ ਕਿ ਪਹਿਲਾਂ ਬੈੱਡ ਕਰਨਾ।
ਯਾਰ ਨਾਲ ਬੰਦੇ ਲਾਉਣੇ ਸੀਗੇ, ਇਕੱਲੇ ਬੰਦੇ ਥੋੜੀ ਕੰਮ ਲੱਦਣਾ, ਕਿੱਦਾਂ ਲਾਉਣਾ ਕਿੱਦਾਂ। ਲਓ ਜੀ, ਅੱਜ ਸਮਾਨ ਅਸੀਂ ਸਾਰਾ ਬਾਹਰ ਕੱਢਣ ਲੱਗੇ ਆ ਕਮਰੇ ਚੋਂ ਤੇ ਕਮਰਾ ਇਹ ਕਰ ਦੇਣਾ ਖਾਲੀ।
ਜਾਲਾ ਦੇਖ ਜਾਲੇ।
ਕਮਰਾ ਖਾਲੀ ਕਰਨਾ ਪੈਣਾ ਏ।
ਆਹੋ,
ਬਹੁਤ ਟਾਈਮ ਲੱਗਣਾ ਇਹਨੂੰ ਖਾਲੀ ਕਰਨ ਨੂੰ।
ਤੇ ਕਰਨਾ ਹੀ ਪੈਣਾ, ਟਾਈਮ ਲੱਗਣਾ ਵਾ।
ਖਾਲੀ ਉੱਥੇ ਕੀ ਏ? ਟਰਾਲੀ ਵਾਲੇ ਨੂੰ ਕਹਿ ਤਾ
ਆਹੋ।
ਡੂੰਘਾ ਇਹ ਵਾਲਾ ਹੈਗਾ ਤਾਂ, ਨਹੀਂ ਤਾਂ ਬਾਜ਼ਾਰੋਂ ਲੈ ਕੇ ਇਹ ਡੂੰਘਾ ਤੁਸੀਂ ਫੇਰ।
ਹੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਸਵੇਰੇ ਸਵੇਰੇ ਲੱਗ ਪਏ ਆ ਜੀ ਸਫਾਈਆਂ ਕਰਨ,
ਤੇ ਲਓ ਜੀ, ਅੱਜ ਆਪਾਂ ਸਮਾਨ ਬਾਹਰ ਕੱਢਣਾ ਪਏ ਆ।
ਕਿਉਂਕਿ ਜਿਹੜੀ ਸਾਡਾ ਸਿਸਟਮ ਬਣਨ ਨਹੀਂ ਦਿਆ ਸਮਾਨ ਰੱਖਣ ਦਾ, ਸਮਾਨ ਰੱਖਣ ਦਾ ਕੁਛ ਬਣਨ ਨਹੀਂ ਦਿਆ ਹੈਗਾ, ਇਸ ਕਰਕੇ ਸਾਰਾ ਸਮਾਨ ਬਾਹਰ ਕੱਢ ਕੇ।
ਇਹ ਜਿਹੜਾ ਕਮਰਾ ਖਾਲੀ ਕਰ ਦੇਣਾ ਅਸੀਂ। ਲਓ ਜੀ, ਅੱਜ ਸਮਾਨ ਅਸੀਂ ਸਾਰਾ ਬਾਹਰ ਕੱਢਣ ਲੱਗੇ ਆ ਕਮਰੇ ਚੋਂ ਤੇ ਕਮਰਾ ਇਹ ਕਰ ਦੇਣਾ ਖਾਲੀ।
ਜਾਲਾ ਦੇਖ ਜਾਲੇ।
ਕਮਰਾ ਖਾਲੀ ਕਰਨਾ ਪੈਣਾ ਏ।
ਆਹੋ,
ਬਹੁਤ ਟਾਈਮ ਲੱਗਣਾ ਇਹਨੂੰ ਖਾਲੀ ਕਰਨ ਨੂੰ।
ਤੇ ਕਰਨਾ ਹੀ ਪੈਣਾ, ਟਾਈਮ ਲੱਗਣਾ ਵਾ।
ਖਾਲੀ ਉੱਥੇ ਕੀ ਏ? ਟਰਾਲੀ ਵਾਲੇ ਨੂੰ ਕਹਿ ਤਾ
ਆਹੋ, ਟਰਾਲੀ ਲੱਗੀ ਹੁਣ। ਅਲਮਾਰੀ ਵੀ ਸਾਰੀ ਖਾਲੀ ਕਰਨੀ ਆ, ਇਹ ਵੀ ਸਾਰੀ ਬਾਹਰ ਕੱਢਣੀ ਆ, ਸਾਰੇ ਕੱਪੜੇ ਤਹਿਆਂ ਲਾਉਣੇ ਪੈਣੇ ਕੱਢ ਕੇ।
ਆ ਚੱਕ ਯਾਰ।
ਪੰਡਾ ਬੰਨਣੀਆਂ ਪੈ- ਪਹਿਲਾਂ ਪੰਡਾ ਮੰਨ ਲਓ ਕੱਪੜੇ ਕੱਢ ਕੇ ਕਿ ਪਹਿਲਾਂ ਬੈੱਡ ਕਰਨਾ।
ਯਾਰ ਨਾਲ ਬੰਦੇ ਲਾਉਣੇ ਸੀਗੇ, ਇਕੱਲੇ ਬੰਦੇ ਥੋੜੀ ਕੰਮ ਲੱਦਣਾ, ਕਿੱਦਾਂ ਲਾਉਣਾ ਕਿੱਦਾਂ, ਇਹ ਵੀ ਦੇਖਿਆ ਕਰਨਾ।
ਹੁਣ ਕਿਹਨੂੰ ਕਹਿਣਾ, ਇੱਥੇ ਕੋਈ ਆਖੇ ਲੱਗਦਾ? ਅਗਲੇ ਕੰਮਾਂ ਕਾਰਾਂ ਤੇ ਗਏ ਆ ਕਿ।
ਸਹਿਜ ਨੂੰ ਫੜਾ ਯਾਰ ਚਕਾ ਨਾਲ, ਏਦਾਂ ਨਹੀਂ ਲੱਗਦਾ ਇਹਨੂੰ।
ਸਹਿ ਚੱਲ।
ਸਹਿਜ ਪੁੱਤ ਚੱਕ ਛੇਤੀ ਛੇਤੀ, ਜਿੱਲੇ ਵੇਲੇ ਡੰਡੇ ਮਾਰੇ ਫੇਰ ਤੂੰ ਹੀ ਦੌੜਨਾ। ਜੇ ਅਗਲੇ ਨੇ ਕਹਿਤਾ ਨਿਕਲੋ ਤਾਂ ਨਿਕਲੋ ਬਸ।
ਸਹਿਜ ਵੀ ਖਾਓਗੀ ਡੰਡੇ। ਨਿਕਲੋ ਨਿਕਲੋ ਨਿਕਲੋ,
ਤੂੰ ਖਾਲੀ ਕਰ,
ਨਜ਼ਰਾਂ ਲੱਗ ਗਈਆਂ, ਬਹਿ ਗਿਆ ਬੇੜਾ।
ਤੂੰ ਖਾਲੀ ਖਾਲੀ ਕਰ, ਖਾਲੀ ਕਰ ਤਾ।
ਹੋਰ ਕੀ ਕਰਨਾ, ਤੈਨੂੰ ਨੀ ਪਤਾ ਲੱਗਦਾ? ਵਿੱਚੇ ਮੋੜ ਤੋਂ ਹੀ ਇਕੜੀ ਸੀ ਨੇ, ਪਰ ਲੱਭਣੇ ਵੀ ਨਹੀਂ ਆ।
ਚਲੋ ਚਲੋ,
ਚਲੋ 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 ਚਲੋ।
ਕੱਪੜੇ ਵੀ ਵਿੱਚ ਹੀ।
ਹੂੰ
ਜੋ ਆਪਣਾ ਕੱਢ ਲਓ ਬਾਹਰ।
ਆ ਵੀ ਸਾਂਭ ਲਓ। ਕਰਦਾ
ਚੱਲ ਚੱਲ ਚੱਲ।
ਕਰਦਾ ਕੁਰਦਾ ਵੀ ਆਪਣੇ ਚੱਕ ਲਓ, ਬਾਹਰ ਨਿਕਲੋ ਤੁਸੀਂ।
ਓਏ ਉਹਨੂੰ
ਕੱਢੋ ਜਲਦੀ ਬਾਹਰ ਇਹਨੂੰ ਗੱਦੇ ਦੇ ਨੂੰ। ਆਹ ਵਾਲੀ ਸਫਾਈ ਤਾਂ ਦੇਖ ਲਈ, ਪਰ ਦੂਜੀ ਸਫਾਈ ਨਹੀਂ ਦੇਖੀ। ਬੀਬੀ ਆਈ ਆ ਨੇ।
ਬਾਹਰ ਟਰਾਲੀ ਦੇਖ ਆ ਗਈ।
ਟਰਾਲੀ। ਹਾਂ।
ਜਾਣਾ ਨਹੀਂ ਉੱਥੇ, ਹੁਣ ਤੂੰ ਉੱਥੇ ਰਹਿਣਾ। ਅਗਲੇ ਚਲ ਗਏ ਆ, ਹਫਤਾ ਹੋ ਗਿਆ।
ਨਵੇਂ ਘਰ ਚ ਘਰ ਦੇ ਚਲ ਵੀ ਗਏ ਆ। ਮਾਤਾ ਨੂੰ ਜਾ ਕੇ, ਮਾਤਾ ਨੂੰ ਕਿਹਾ ਸਫਾਈਆਂ ਕਰੋ ਜਾ ਕੇ ਘਰ ਦੀਆਂ।
ਲੋ ਵੀ ਸਾਰਿਆਂ ਨੂੰ ਸਰਪ੍ਰਾਈਜ਼ ਆ ਜੀ ਇਹ, ਤੇ ਇਹ ਸਰਪ੍ਰਾਈਜ਼ ਜਿਹੜਾ ਕਰੀਏ ਹੱਲ ਇਹਦਾ।
ਹੁਣ ਫਿਰ ਪਹਿਲਾਂ ਪੱਡਾ ਮਾਰ ਲਓ ਅਲਮਾਰੀ 'ਚ, ਮੈਂ ਕਹਿੰਦੀ ਕੱਪੜਿਆਂ ਦੀਆਂ ਹੈ।
ਹੁਣ ਫੇਰ ਕੀ? ਕਿੰਨਾ ਟਾਈਮ ਹੋਇਆ? ਹੁਣ ਕਿੰਨੇ ਵਜੇ ਆਉਣਾ? ਤਿੰਨ ਵਜੇ।
ਹਾਂ ਵੀ ਕੱਢੋ।
ਮੈਂ ਤਿੰਨ ਵਜੇ ਟਿਊਸ਼ਨ ਤੇ ਜਾਣਾ।
ਟਿਊਸ਼ਨ ਹੁਣ ਉਧਰ ਹੀ ਲੱਗਣਾ ਕਿਤੇ, ਟਿਊਸ਼ਨ ਤੇ ਜਾਣਾ ਤੂੰ।
ਅੱਛਾ, ਟਿਊਸ਼ਨ ਉੱਧਰ ਲੱਗਣਾ ਕਿਤੇ?
ਉੱਥੇ ਦੇਖਣਾ ਕੋਈ ਟਿਊਸ਼ਨ ਵਾਲਾ ਹੋਊਗਾ।
ਲਾ ਦੇ ਉੱਥੇ ਕੋਈ ਵਧੀਆ ਜਿਹਾ ਤਾਂ ਮਿਲ ਜੂ, ਸੋਹਣਾ ਜਿਹਾ ਮਿਲੂਗਾ।
ਯਾਰ ਇਹ ਬਾਅਦ ਚੋਂ ਕੱਢੋ ਹੋਣੀ ਆ, ਪਹਿਲੇ ਇਹ ਚੋਂ ਸਮਾਨ ਕੱਢੋ ਬਾਹਰ।
ਪਹਿਲਾਂ ਅਲਮਾਰੀ ਦਾ ਉੱਪਰੋਂ ਲਾ ਦੋ, ਮੈਂ ਪੱਡਾ ਬੰਨ ਲਵਾਂ। ਚਲੋ
ਪਰ ਇਹਦੇ ਵਿੱਚ ਸਮਾਨ
ਥੋੜੇ ਥੋੜੇ।
ਸਾਰੇ ਬੰਦਾ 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 ਕਿੱਥੇ?
ਫਿਰ ਮੈਂ ਕਿਹਾ ਸੀ ਨਾ ਲੈ ਸਮਾਨ, ਨਾ ਲੈ ਸਮਾਨ। ਸਮਾਨ ਲਈ ਜਾਂਦੀ ਆ, ਅਗਲਿਆਂ ਨੇ ਤਾਂ ਆਪੇ ਖਿੱਚਣਾ।
ਤਾਂ ਕੀ ਹੋਇਆ ਆ?
ਲਓ ਵੀ ਮਿੱਤਰ ਪਿਆਰਿਓ ਆ। ਨਹੀਂ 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 ਨਹੀਂ, ਆਪਾਂ ਕਰਨ ਲੱਗੇ ਆ ਜੀ, ਆਪਾਂ ਹੁਣ ਜਿਹੜੀ ਸਫਾਈ ਕਰਨ ਲੱਗੇ ਆ, ਮਤਲਬ ਕਿ ਕਹਿਣ ਦਾ ਇਹ ਆ ਕਿ ਜਿਹੜੀ ਅਲਮਾਰੀ ਆਪਾਂ ਨਾ ਉਹ ਇੱਧਰ ਲਾਉਣੀ ਆ ਕਿ ਸਾਡੇ ਕਮਰੇ 'ਚ ਸਮਾਨ ਨਹੀਂ ਸੈਟਿੰਗ ਆ ਰਿਹਾ, ਤੇ ਉਹ ਸਮਾਨ ਸੈੱਟ ਕਰਕੇ ਦੇਖਦੇ ਪਏ ਆ ਕਿੱਥੇ ਕਿੱਥੇ ਕੀ ਲਾਉਣਾ।
ਤੂੰ ਦੇ ਆ, ਮੈਨੂੰ ਫੜਾ ਦੇ, ਆ ਮੈਨੂੰ ਫੜਾ ਦੇ।
ਕਿਉਂ, ਕੀ ਗੱਲ?
ਬਲੂਨ ਹੈਗੇ।
ਇੱਧਰ ਲਾ ਦਿੱਤੇ ਹੁਣ ਇਹ। ਆਹ ਦੇਖੋ ਜੋਕਰ ਸਾਡਾ
ਗਰਮ।
ਮੰਨਦੇ ਹੀ ਨਹੀਂ। ਉਹ ਪੋਤੇ ਲਾ ਦੇ ਇਹਨੂੰ, ਇਹਨੇ ਗਰਮੀ 'ਚ ਪਾਗਲ ਹੋਣਾ ਖਰੇ ਇਹਨੇ।
ਜਦੈਨ।
ਓਏ ਵੇ
ਲਾਉਣੀ ਆ, ਲਾਉਣੀ ਆ ਬਾਬਾ।
ਉਹ ਪੁੱਤ, ਹੁਣ ਗਰਮੀ ਆ, ਸਿਆਲਾਂ ਨੂੰ ਤੈਨੂੰ ਪਾ ਕੇ ਦਵਾਂਗੇ ਮੇਰੇ ਆਪਣੇ ਪੁੱਤ ਦੇ, ਠੀਕ ਆ?
ਡੈਡੀ ਮੇਰੇ ਹੋਰ ਵੀ ਏਦਾਂ ਦੇ ਸੂਟ। ਰੁੱਸ ਗਈ ਆ ਉਹ।
ਇਹੋ ਹੀ ਪਾਉਣਾ ਕਹਿੰਦੀ।
ਕੀ ਕਰਾਂ? ਕੀ ਕਰਨਾ?
ਕਹਿੰਦੀ ਬਟਨ ਲਾਓ।
ਲਿਆ ਲਾ ਲਓ।
ਲਾ ਦੇ ਦੋ ਮਿੰਟ ਲਾ।
ਚੱਲ ਔਖਾ।
ਹੂੰ। ਇਹ ਦਾਦੀ ਨੂੰ ਘੱਟ ਆ।
ਟੋਪੀ ਦਾ ਲਾ ਲਾ।
ਓਏ ਏ ਓ ਢਿੱਡ
ਹਾਏ ਹਾਏ ਬਾਵੜੇ।
ਢਿੱਡ ਨਲੀ ਆਹਾ।
ਹਾਏ ਹਾਏ, ਇਹਦਾ ਬਿਲਕੁਲ ਜਲੂਸ ਆ, ਇਹਦਾ ਜਲੂਸ ਹੀ ਆ।
ਤੋਦੀ ਕਿੱਦਾਂ ਹੈ?
ਓਏ ਹੋਏ
ਵਾਓ ਵਾਓ,
ਮੰਮਾ, ਇਹਨਾਂ ਪਜਾਮੀ ਕਿਹੜੀ ਆ?
ਵਾਓ,
ਇੰਨਾ ਗੰਦਾ ਬੱਚਾ। ਦੇਖਿਆ, ਸਫਾਈ ਕਰਦੇ ਸੀ ਆਪਾਂ, ਸਿਆਲਾਂ ਦੇ ਕੱਪੜੇ ਮਾੜੇ ਜਿਹੇ ਕੱਢੇ ਤਾਂ ਇਹਨੂੰ ਕੱਢ ਲਿਆ ਵਿੱਚੋਂ ਆ ਪਿੰਕ ਕਲਰ ਦਾ ਆਪਣੀ ਪਸੰਦ ਦਾ।
ਕਿੰਨਾ ਉੱਚਾ।
ਰਾਣੀ ਟੂਟੀ ਬੂ
ਓਏ ਮੇਰੇ ਗੁੱਗੂ ਆ, ਮੇਰੇ ਗੁੱਗੂ ਆ।
ਜੰਗੂ ਪੁੱਤ ਲਾ ਦੇ ਹੁਣ ਪੁੱਤ, ਰੱਖਦੀ ਵਿੱਚ ਫੇਰ ਇੱਕ ਰੋਲੀ ਜਾਣਾ ਇਹ।
ਗਲੀ ਆ। ਗਲੀ ਪਾ ਦੇ ਪੂਰੀ ਪੂਰੀ ਬੋਲ ਬਾਉ।
ਗੰਗੂ ਲਾ ਦੇ ਪੁੱਤਰ, ਰੁਲੀ ਜਾਣਾ ਫੇਰ। ਹਾਏ, ਇਹਨੂੰ ਗਰਮੀ ਲੱਗਦੀ, ਸਾਨੂੰ ਪਸੀਨੇ ਆਏ ਆ।
ਦੇਖਿਆ?
ਚਾਹ ਚਾਹ ਤੇ ਕੋਈ ਗਰਮੀ ਨਹੀਂ। ਹੁਣ ਕੀ ਕਰਨਾ ਅੱਗੇ?
ਹੁਣ ਚਲੋ ਚੱਕੋ ਅਗਲਾ ਅਗਲਾ ਪ੍ਰੋਸੀਜਰ ਕਰੋ ਕਾਇਮ। ਔਰ ਅਲਮਾਰੀ ਦੇ ਉੱਪਰ ਜੋ ਰੱਖਿਆ ਚੱਕ ਕੇ ਸਿੱਟੋ ਥੱਲੇ।
ਨਹੀਂ, ਅਲਮਾਰੀ ਇੱਧਰ ਹੀ ਰੱਖਣੀ ਆ। ਬੈੱਡ ਥੱਲੇ ਝਾੜੂ ਨਹੀਂ ਫੇਰਿਆ ਕਰਨਾ, ਨਾ ਉਧਰੋਂ ਫੇਰਨਾ ਨਾ ਇੱਧਰੋਂ ਫੇਰਨਾ।
ਕੀ?
ਜੇ ਅਲਮਾਰੀ ਇੱਥੇ ਰੱਖ।
ਲਓ ਜੀ, ਹੁਣ ਸਮਾਨ ਜਿਹੜਾ ਕੱਢ ਕੇ ਅਲਮਾਰੀ ਇੱਧਰ ਕੀਤੀ ਆਪਾਂ ਦੋਨਾਂ ਜਾਣਿਆਂ ਨੇ। ਹੋ ਹੋ, ਬੁਰਾ ਹਾਲ ਹੋ ਗਿਆ।
ਅਲਮਾਰੀ ਸਾਡੀ ਵੀ ਵਿੰਗੀ ਹੋ ਗਈ ਆ।
ਥੱਲੇ ਤੋਂ ਵਿੰਗੀ ਹੋ ਗਈ।
ਇਹ ਪਤਾ ਕੀ ਗੱਲ ਆ ਵਿਚਾਰੀ, ਇਹ ਹਿੱਲੀ ਵੀ ਬਹੁਤ ਜ਼ਿਆਦਾ ਭਾਰੀ ਆ।
ਆਹ ਵੱਜੀ ਕੰਧ ਚ ਉੱਤੇ ਤਾਂ ਹੋਏ। ਆਹੋ, ਆ ਬਲੌਗਾਂ 'ਚ ਪੰਦਰਾਂ ਵਾਰੀ ਘੁਮਾਤੀ ਅਸੀਂ ਤਾਂ ਉੱਦਾਂ ਪਤਾ ਨਹੀਂ ਕਿੰਨੀ ਵਾਰੀ ਹਿਲਾਈ ਆ ਇਹ। ਮੈਂ ਕਹਿੰਦਾ ਫੇਰ ਵੀ ਕਾਢ। ਲਓ ਜੀ, ਹੁਣ ਆਪਾਂ ਜਿਹੜਾ ਆ ਸਾਰਾ ਹੀ ਸਿਸਟਮ ਕਰ ਚੁੱਕੇ ਆ ਜੀ। ਜਿਹੜਾ ਜੱਸੂ ਸਾਡਾ ਆ, ਉਹ ਰੋ ਰਿਹਾ ਆ ਜੀ।
ਯਾਰ, ਇਹਨਾਂ ਦਾ ਕੀ ਕਰੀਏ ਹੁਣ?
ਇਹਨਾਂ ਦਾ ਪਤਾ ਕੀ ਕਰਨਾ बेटा, इसको हमने ये जो ये चाक कर इसको वहां पर अलमारी के पीछे डालना है। इसको डालो। आओ मेरा बेटा। ए बेटा,
ਏਦਾਂ ਨਹੀਂ ਕੰਮ ਮੁੱਕਣਾ ਯਾਰ, ਜਿੱਦਾਂ ਤੁਸੀਂ ਕਰਦੇ ਆ।
सही बात बोली आपने बेटा, ऐसे ये काम नहीं मुकता है। जे बेटा ऐसे मत करो बेटा, इसको इसके मगर रखो।
ਇਹਦੇ ਮਗਰ ਮੈਂ ਆਪੇ।
ਇਹ ਜਿਹੜੀ ਅਲਮਾਰੀ ਸੀਗੀ ਨਾ, ਥੱਲੇ ਟੁੱਟ ਗਈ ਆ ਹੁਣ। ਤੇ ਵੇ ਆਪਾਂ ਲਈ ਸੀਗੀ ਜੀ ਵਿਆਹ ਤੇ, ਜਿਹੜੇ ਸਾਡੇ ਵਿਆਹ ਦੇ ਪੈਸੇ ਇਕੱਠੇ ਹੋਏ ਸੀ ਨਾ ਸਾਡੇ ਦੋਨਾਂ ਦੇ। ਨਹੀਂ, ਦੋਨਾਂ ਦੇ ਹੋਏ ਸੀ, ਨਹੀਂ ਕੱਲੀ ਕੱਲੇ ਤੇਰੇ ਹੋਏ ਸੀ ਨਾ,
ਮੇਰੇ ਮੈਨੂੰ ਪਤਾ ਰੱਖ ਲਈ, ਹੁਣ ਅਗਲੇ ਲੋੜ ਹੋ ਗਈ, ਉਹਨੇ ਰੱਖ ਲਏ।
ਪਤਾ ਨਹੀਂ ਰੱਖੇ ਸੀ ਕਿ ਨਹੀਂ ਰੱਖ ਲਏ ਸੀ ਉਦਾਂ ਮੇਰੇ ਹਿਸਾਬ ਨਾਲ। ਤੇ ਕਿਉਂਕਿ ਜੇ ਸਾਡੇ ਦੋਨਾਂ ਦੇ ਹੁੰਦੇ ਸੀ, ਫੇਰ ਇਕੱਠੀ ਉਹ ਦੇਣ ਜਾਰੇ ਪੈਸੇ ਦੇਣੇ ਸੀਗੇ। ਅਸੀਂ ਦੋ ਹਜ਼ਾਰ ਦਿੱਤਾ ਸੀ, ਬਾਕੀ ਕਿਸ਼ਤਾਂ ਕਰ ਲਈਆਂ ਸੀਗੀਆਂ। ਜਿਹੜੇ ਸ਼ਗਨਾਂ ਦੇ ਪੈਸੇ ਇਕੱਠੇ ਹੋਏ ਸੀ, ਉਹਨਾਂ ਦੀ ਅਲਮਾਰੀ ਆ ਇਹ ਸਾਡੇ ਵਿਆਹ ਤੇ। ਤੇ ਇੰਨੀ ਇਹਨੇ ਕਾਢ ਕੱਢਤੀ ਆ। ਤੇ ਇਹ ਡਿਜ਼ਾਈਨ ਹੁਣ ਮੁੜ ਕੇ ਵੀ ਆ ਗਏ ਆ, ਪਰ ਆਪਾਂ ਨਹੀਂ ਕੱਢੀ ਇੱਥੋਂ ਘਰੋਂ। ਇਹ ਡਿਜ਼ਾਈਨ ਮੁੜ ਕੇ ਆਉਣ ਆਪੇ ਹੁਣ ਨਵੇਂ ਇਹ।
ਕਿੱਥੇ ਮੁੜ ਗਿਆ? ਪਾਪਾ ਆ ਗਈ ਪਿਆ ਇਹਨਾਂ ਤੇ ਆ ਗਈ ਪਿਆ ਵਾ।
ਤੇ ਤੁਹਾਡੇ ਵਰਗਿਆਂ ਨੇ ਆਹ ਰੰਗ ਖਰਾਬ ਕੀਤਾ, ਤੁਹਾਡੇ ਵਰਗਿਆਂ ਨੇ, ਹੋਰ ਕਿਹਨੇ ਕੀਤਾ?
ਆਪਾਂ ਥੋੜਾ ਕੀਤਾ ਹੈ।
ਲਓ ਜੀ, ਹੁਣ ਰੂਮ ਦੀ ਲੁੱਕ ਆ ਬਣ ਗਈ ਆ ਜੀ ਇਸ ਤਰ੍ਹਾਂ।
ਲੁੱਕ ਕਹਿਣਾ ਬੜੀ ਕਿੰਨੀ ਵਾਰੀ ਬਦਲ ਤੁਸੀਂ।
ਤੇ ਸਾਡੇ ਰੂਮ ਦੀ ਲੁੱਕ ਤੁਸੀਂ ਦੇਖੀ ਹੋਣੀ ਪਹਿਲੇ ਵੀ, ਹੁਣ ਇਸ ਤਰ੍ਹਾਂ ਹੋ ਗਈ ਆ।
ਲੁੱਕਾਂ ਦਾ ਨਹੀਂ ਪਤਾ ਲੱਗਦਾ ਕਿਹੜਾ।
ਤੇ ਕੀ ਕੀ ਇਹਦੇ ਵਿੱਚ ਤਬਦੀਲ ਹੋਇਆ ਜ਼ਰੂਰ ਦੱਸਿਓ। ਤੇ ਇਧਰੋਂ ਜਿਹੜੀ ਆਪਾਂ ਹੁਣ ਫਰੰਟ ਸਾਈਡ ਹੈਗੀ ਆਪਣੀ ਆ, ਜਿਹੜੀ ਇਸ ਤਰ੍ਹਾਂ ਇਧਰੋਂ ਇਧਰੋਂ ਇਦਾਂ ਹੋ ਗਈ ਆ ਜੀ। ਆ ਇੱਥੋਂ ਸਪੇਸ ਆਪਾਂ ਖਾਲੀ ਕਰਤੀ ਆ ਜੀ ਇੰਨੀ, ਆ ਖੂੰਜਾ। ਤੇ ਹੁਣ ਸ਼ਾਇਦ ਹੁਣ ਪਤਾ ਨਹੀਂ ਕਿੱਥੇ ਲੱਗਣੀ ਆ, ਉੱਪਰ ਲੱਗਣੀ, ਇੱਥੇ ਲੱਗਣੀ। ਮੇਰਾ ਇਰਾਦਾ ਆਹ ਕੰਧ ਤੇ ਲਾ ਦਈਏ,
ਦੇਖਣੀ ਤੁਸੀਂ ਕਿੱਥੇ ਬਾਹਰ ਬਹਿ ਗਏ ਆ?
ਬਾਹਰ ਬਹਿ ਕੇ ਬੰਦਾ ਦੇਖੀ ਜਾਵੇ ਨਾਲੇ। ਹੈਂ,
ਆਹੋ
ਪਾਪਾ ਸਹੀ ਗੱਲ ਕਹਿੰਦੇ ਆ ਵੈਸੇ।
ਆਹ ਕੰਧ ਤੇ ਨਹੀਂ ਸਹੀ ਰਹਿਣੀ।
ਉਹ ਕੰਮ ਤਾਂ ਸਹੀ ਰਹਿਣਾ ਵਾ।
ਉਹ
ਇੱਥੇ ਤਾਂ ਉਦਾਂ ਹੀ ਘਾਟਾ ਮਾਟਾ ਬੜਾ। ਇੱਥੇ ਪਤਾ ਕਿਉਂ ਕੰਮ ਖਰਾਬ ਹੋਇਆ? ਆ ਇੱਕ ਸਵਿਚ ਕਰਕੇ ਸਾਰਾ ਕੰਮ ਖਰਾਬ ਆ।
ਆਹੋ, ਇਹ ਸਾਰਾ ਭੈੜਾ ਲੱਗਦਾ।
ਇਹਨੇ ਸਾਰਾ ਸਵਿਚ ਕਰਕੇ ਸਾਰਾ ਕੰਮ ਖਰਾਬ ਹੋਇਆ। ਸਵਿਚ ਚੱਕ ਕੇ ਨਾ ਇੱਥੇ ਲਾ ਦੇਣਾ ਇਹ, ਫਿਰ ਸਹੀ ਰਹਿਣਾ ਕੰਮ।
ਬੂਟੀ ਬੂ
ਬਾਕੀ ਦੇਖਦੇ ਕਿੱਥੇ ਲੱਗਦੀ ਹੈ ਜੀ। ਉੱਦਾਂ ਸਾਡੇ ਜਿਹੜੀ ਪਹਿਲੇ ਐਲ ਈ ਡੀ ਸੀ ਉੱਥੇ ਲੱਗੀ ਸੀਗੀ, ਉਹ ਛੋਟੀ ਸੀਗੀ, ਉਹ ਫਿਰ ਕਵਰ ਇੱਥੇ ਕਰ ਕਰ ਜਾਂਦੀ ਸੀ ਇੰਨਾ। ਅੱਜ ਆ ਕੰਧ ਨੂੰ ਹਵਾ ਲੱਗੀ ਦੇਖ ਮਗਰੋਂ।
ਹਾਂ, ਉਹਨੂੰ ਵੀ ਰੱਖਣਾ ਕਿੱਥੇ ਹੁਣ ਅਲਮਾਰੀ।
ਆ ਬਾਜਾ ਜੀ, ਬਾਜਾ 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 ਰੇ ਬਾਜਾ।
ਦੀਨਾ ਬਾਜਾ ਲੈਂਦਾ
ਤੇ ਆ ਸੈਟੀਆਂ ਆਪਾਂ ਬਾਹਰ ਕੱਢ ਦਿੱਤੀਆਂ ਜੀ, ਤੇ ਆ ਗੱਦਾ ਲੈ ਕੇ ਆਪਾਂ ਅੰਦਰ ਆ ਰਹੇ ਹਾਂ ਜੀ।
ਫੜੋ ਗੱਦਾ, ਗੱਦਾ ਫੜੋ।
ਹੌਲੀ ਹੌਲੀ ਬੇਟਾ, ਹੌਲੀ ਹੌਲੀ ਬੇਟਾ, ਹੌਲੀ, ਥੱਲੇ ਕਰੀ ਸੋ ਰਿਹਾ ਬੇ ਉਹ ਬੇਟਾ ਬੇਟਾ ਐਸੇ ਮਤ ਕੀਆ ਕਰੋ।
ਏਦਾਂ ਨਹੀਂ ਯਾਰ। ਹਾਏ ਕੱਟਾ, ਏਦਾਂ ਕੱਟਾ ਹੀ ਉਹਦਾ।
ਓਫ ਓਫ ਓਫ, ਬਾਹਰ ਝਾੜ ਦੀ ਦਾ।
ਪੱਖਾ ਬੰਦ ਕਰੋ।
ਨੀ ਕੋਕੇ ਤੇਰੇ ਲੱਕੜੀਆਂ
ਝਾੜੋ ਹੁਣ ਉਧਰੋਂ ਦੀ।
ਮੈਂ ਮੈਂ
ਕਿੱਦਾਂ ਮਤਲਬ ਨਾ ਝਾੜ, ਤੇਰੀ ਅੱਗੇ ਨਹੀਂ ਸਿਹਤ ਠੀਕ ਹੈਗੀ। ਡੰਡਾ ਲੈ ਕੇ ਝਾੜ ਹੀ ਝਾੜਨਾ ਤਾਂ। ਚਾਦਰ ਹੀ ਲਾ ਲਾ ਇਹਨੂੰ ਉੱਪਰੋਂ। ਉਦਾਂ ਕੀੜੀਆਂ ਚੜੀਆਂ ਲਾ ਲਾ, ਕੀੜੀਆਂ ਚੜੀਆਂ ਸਾਰੀਆਂ ਇੱਧਰ ਲਾ ਦਵਾਂ
ਹਮ
ਕੀੜੀਆਂ ਦੇਖ ਲਾ।
ਝਾੜੋ ਨਹੀਂ ਹੁੰਦਾ।
ਐ ਉਹ ਜੀ
ਆ ਲੈ।
ਜੰਗੜੀ ਵੀ ਖਾਣ ਲੱਗੀ ਹੈ ਦਹੀਂ ਚਮਚੇ ਦੇ ਨਾਲ।
ਚਲੋ, ਲਿਆਂਦਾ ਮੈਂ ਉਹ ਕਰਨ ਲਈ ਆ।
ਲਿਆਂਦਾ ਸੀ ਕੜੀ ਲਈ, ਤੇ ਜਿਸ ਨਾਲ ਲਿਆ ਕੇ ਦੋ ਫੇਰ ਨਹੀਂ ਚੀਜ਼ੀਆਂ ਨੂੰ ਹੋ ਜਾਂਦੇ ਆ, ਉਧਰ ਨੂੰ ਹੁੰਦੇ ਨਹੀਂ ਫੇਰ। ਇਸ ਕਰਕੇ ਮੈਨੂੰ ਨਾ ਇਹਨਾਂ ਦਾ ਬੜਾ ਖਿਆਲ ਰੱਖਣਾ ਪੈਂਦਾ, ਬਦਤਮੀਜ਼ਾਂ ਜਿਹਿਆਂ ਦਾ।
ਹੂੰ
ਮਾਂ ਇਹਨਾਂ ਤੁਹਾਨੂੰ ਪਤਾ ਹੀ ਆ ਖਿਆਲ ਰੱਖਦੀ ਕਿੰਨਾ।
ਅੱਜ ਅਸੀਂ ਬਣਾਉਣ ਲੱਗੇ ਆ ਜੀ।
ਕੜੀ ਕੜੀ ਦੇ ਵਿੱਚ ਤੁਸੀਂ ਪਹਿਲੇ ਕਰਿਆਟੀ ਘੋਲ ਲੈਣੀ ਇੰਨੇ ਕੁ ਡੂੰਘੇ ਦੇ ਵਿੱਚ, ਜੇ ਤੁਹਾਡੇ ਕੋਲ ਡੂੰਘਾ ਇਹ ਵਾਲਾ ਹੈਗਾ ਤਾਂ, ਨਹੀਂ ਤਾਂ ਬਾਜ਼ਾਰੋਂ ਲੈ ਕੇ ਇਹ ਡੂੰਘਾ ਤੁਸੀਂ ਫੇਰ ਬਣਾਇਓ,
ਹੂੰ ਇੰਨਾ ਕੀ ਲੈਣਾ ਡੂੰਗਾ। ਹਾਂ,
ਕਿਉਂਕਿ ਇਹ ਡੂੰਘਾ ਹੈਗਾ ਕਿੱਦਾਂ।
ਦਹੀਂ ਚ ਘੋਲੀ ਆ ਘਰਿਆਟੀ।
ਹੂੰ
ਤੁਸੀਂ ਪਕੌੜੇ ਬਣਾਉਣੇ ਪਤਾ?
ਹੂੰ
ਹੂੰ ਅਸੀਂ ਡੈਡੀ ਕਰਕੇ ਬਣਾਉਂਦੇ ਨਹੀਂ ਕੜੀ, ਤੇ ਅੱਜ ਹੈ ਨਹੀਂ ਕਿ ਤਾਂ ਆਪਾਂ ਕੜੀ ਬਣਾ ਲਈ। ਚੱਲ,
ਤੇ ਡੈਡੀ ਹੁਣਾਂ ਦਾ ਫੋਨ ਆਇਆ, ਕਹਿੰਦੇ ਮੇਰਾ ਦਿਲ ਨਹੀਂ ਲੱਗਦਾ ਇੱਥੇ, ਮੈਂ ਲੈ ਜਾਓ ਆ ਕੇ। ਤੇ ਮਾਤਾ ਵੀ ਉੱਧਰ ਗਈ ਆ।
ਘਰ ਤਾਂ ਘਰ ਹੀ ਆ, ਜਿੱਦਾਂ ਮਰਜ਼ੀ ਆ ਹਨਾ,
ਉਹੀ
ਘਰ ਵਰਗੀ ਰੀਸ ਆ।
ਬਾਪੂ ਕਹਿੰਦੇ ਰਾਤ ਨੂੰ ਇੱਕ ਵਜੇ ਉੱਠ ਕੇ ਕਹਿੰਦਾ ਮੈਨੂੰ ਯਾਦ ਆਉਂਦੀ ਘਰ ਦੀ।
ਹੂੰ
ਉਹ ਨਿਆਣਿਆਂ ਨਾਲ ਕਿੱਥੇ ਝੜਮੱਕੜ ਪਿਆ ਰਹਿੰਦਾ।
ਤਾਂ ਵੀ ਇੱਥੇ ਡੇਲੀ ਤੋਂ ਰਹਿੰਦੇ ਜਿਹਨਾਂ ਨਾਲ, ਉਹਨਾਂ ਲਾੜ ਹੋਣਾ ਹੀ ਆ।
ਲਾੜ ਤਾਂ ਉਹਨਾਂ ਨਾਲ ਵੀ ਹੋਣਾ, ਉਹ ਵੱਡੇ ਆ ਨਾ, ਉਹ ਧਮੱਚੜ ਦੂਜੇ ਤਰ੍ਹਾਂ ਪੁੰਦਣੇ ਨੇ।
ਜ਼ਿਆਦਾ ਦਾਦਾ ਦਾਦਾ ਦਾਦੀ ਨੂੰ ਹੁੰਦਾ ਨਿਆਣਿਆਂ ਦਾ, ਜਿਹੜੇ ਕੋਲ ਰਹਿੰਦੇ ਹੁੰਦੇ ਹਮੇਸ਼ਾ।
ਹੂੰ ਹੂੰ ਹੂੰ
ਸਾਨੂੰ ਵੀ ਜ਼ਿਆਦਾ ਦਾਦਾ ਦਾਦੀ, ਅੱਜ ਦਾਦਾ ਦਾਦੀ ਮੈਂ ਦੇਖੀ ਨਹੀਂ ਆਪਣੀ।
ਹੂੰ
ਮੇਰੀ ਜਿਹੜੀ ਦਾਦੀ ਸੀ ਨਾ, ਮੇਰੀ ਦਾਦੀ ਅੰਨੀ ਸੀ।
ਹੂੰ ਹੂੰ
ਹੂੰ ਮੇਰੀ ਮੰਮੀ ਦੀ ਸੱਸ ਦੇਖ ਲਓ, ਮੈਂ ਅੰਨੀ ਅੰਨੀ ਨੇ ਮੰਮੀ ਕਹਿੰਦੇ ਸਾਰਾ ਕੰਮ ਕਰ ਲੈਂਦੀ ਹੁੰਦੀ ਸੀ।
ਅੱਛਾ। ਤੇ ਅੱਜ ਤੁਸੀਂ ਸਾਰੇ ਜਾਣੇ ਜਿਹਨੇ ਦਾਦੀ ਦਾਦਾ ਹੈਗੇ ਆ, ਆਪਣੇ ਕਮੈਂਟ ਬਾਕਸ ਵਿੱਚ ਨਾਂ ਲਿਖਿਓ ਉਹਨਾਂ ਦੇ।
ਮੇਰੀ ਦਾਦੀ ਨੇ ਅੰਨੀ ਅੰਨੀ ਨੇ ਨਾ ਭਾਂਡੇ ਧੋ ਲੈਣੇ, ਪੈਸਿਆਂ ਦਾ ਵੀ ਉਹਨੂੰ ਮੰਮੀ ਕਹਿੰਦੀ ਪਤਾ ਹੁੰਦਾ ਸੀ ਇੰਨੇ ਪੈਸੇ ਮੇਰੇ ਕੋਲ।
ਹੈਂ
ਅੱਖਾਂ ਹੈ ਨਹੀਂ ਸੀ ਦੋਨੇ।
ਹੈਂ ਹੂੰ ਹੂੰ ਤੇ ਪੈਸੇ ਦਾ ਕਿੱਦਾਂ ਪਤਾ ਲੱਗ ਜਾਂਦਾ ਸੀ?
ਦੇਖ ਲਓ, ਹਾਏ ਵਿਚਾਰੀ ਦੀ ਕਿੱਦਾਂ ਜ਼ਿੰਦਗੀ ਦੂਈ ਹੋਊਗੀ ਅੱਖਾਂ ਤੋਂ ਬਿਨਾਂ।
ਸਾਰੀ ਜਿੰ ਤੁਹਾਡੀ ਦਾਦੀ ਵੀ ਸਾਰੀ ਉਮਰ ਫਿਰ ਲੰਘਾ ਕੇ ਗਈ ਉਹ।
ਹੈਂ ਹੋਰ ਹੋਰ ਮੰਮੀ ਵੇਲੇ ਕੋਲ ਵੀ ਰਹਿੰਦੀ ਹੁੰਦੀ ਦਾਦੀ ਦੀ।
ਤੇ ਦੋਸਤ,
ਚੁੱਲ੍ਹੇ ਤੇ ਰੱਖ ਦੇਣੀ ਆ ਕੜੀ, ਅੱਗ ਬਾਲਦੀ ਹੁਣ। ਆਹ ਤੇ ਪਕੌੜਿਆਂ ਲਈ
ਇੱਦਾਂ ਤੁਸੀਂ ਕੜਾਹੀ ਲੈ ਲੈਣੀ ਆ ਜੀ, ਜਿਹੜੀ ਥੱਲੇ ਐਨ ਕਾਲੀ ਹੋਵੇ,
ਬਹੁਤ ਆ ਕਰੇ ਆਂਟੀ ਇੰਨੀ ਪਕੌੜਿਆਂ ਲਈ।
ਤੇ ਪਰਾਤ ਲੈ ਲੈਣੀ ਆ ਨਿਊ।
ਨਿਊ ਕੀ ਆ, ਪੁਰਾਣੀ ਆ।
ਹੂੰ
ਆ ਲਸਣ ਲੈ ਕੇ ਆਈ ਯਾਰ ਮੈਂ, ਦਸ ਰੁਪਏ ਬਚੇ, ਮੈਂ ਕਿਹਾ ਲਸਣ ਦੇ ਦੋ।
ਲੱਗਦੀ ਨਵੀਂ ਆ।
ਭਾਂਡੇ ਤਾਂ ਨਾਲ ਨਾਲ ਧੋ ਹੋ ਜਾਣਾ ਨਾ, ਫਿਰ ਜਮਾ ਨਹੀਂ ਹੁੰਦੇ।
ਇੱਥੇ ਕੁਛ ਹੈ ਹੈ ਨਹੀਂ,
ਹਾਂ
ਕੈਮਰੇ 'ਚ ਲੱਗਦਾ ਬਹੁਤ ਗੰਦਾ ਹੁੰਦਾ।
ਆਹੋ, ਘਰ ਘਰ ਸਾਡਾ ਵੀ ਇੱਧਰ ਲੱਗਦਾ, ਪਰ ਹੈ ਥੋੜਾ ਸਾਫ਼, ਪਰ ਕੈਮਰੇ ਜ਼ਿਆਦਾ ਲੱਗਦਾ। ਕੰਧਾਂ ਜ਼ਿਆਦੀਆਂ ਕੋਲ ਲੱਗਦੀ ਖਰਾਬ ਹੋਈ।
ਪਾਣੀ ਡਿੱਗਦਾ ਤਾਂ ਉਹ ਵੀ ਇੱਦਾਂ ਲੱਗਦਾ ਚਾਹ ਡੁੱਲੀ ਹੁੰਦੀ ਆ। ਆ ਪਾਣੀ ਡਿੱਗਿਆ।
ਹਾਏ ਓਏ, ਇੱਧਰ ਦੇ ਸਮਾਨ
ਚੁੱਲ੍ਹੇ ਤੇ ਰੱਖਣੀ ਆ। ਤੇ ਅੱਜ ਜੀ ਆ ਬਹੁਤ ਵਾਰੀ ਕਮੈਂਟਾਂ ਵਿੱਚ ਪੁੱਛਿਆ ਜਾਂਦਾ ਸੀਗਾ ਤੁਹਾਡਾ ਉਹ ਕਿੱਥੇ ਚਕਲਾ ਜਾ, ਅੱਜ ਕੱਢਿਆ ਜੀ ਇਹ। ਤੇ ਅੱਜ ਪੱਥਰ ਦੀ ਰੋਟੀ ਖਾਵਾਂਗੇ ਅਸੀਂ। ਪੱਥਰ ਦੀ ਰੋਟੀ ਅੱਜ ਖਾ ਕੇ ਦੇਖਦੇ ਆ ਕਿ ਲੱਕੜ ਦੀ ਰੋਟੀ ਖਾਂਦੇ ਸੀਗੇ, ਅੱਜ ਪੱਥਰ ਦੀ ਰੋਟੀ ਖਾ ਕੇ ਦੇਖਣੀ।
ਪੱਥਰ ਦੀ। ਇਹ ਮੈਨੂੰ ਮੈਨੂੰ ਸਹੀ ਨੀ ਲੱਗਦਾ, ਮਾਤਾ ਲਈ ਸਹੀ ਆ ਇਹ, ਮੰਮੀ ਲਈ ਸਹੀ ਆ ਉੱਚਾ, ਮੈਨੂੰ ਨੀਵਾਂ ਹੀ ਸਹੀ ਲੱਗਦਾ।
ਹੂੰ ਉੱਚਾ ਵੀ ਸਹੀ ਹੈ, ਲੱਕ ਸਿੱਧਾ ਰਹਿੰਦਾ ਇੱਥੇ।
ਮੈਨੂੰ ਨੀ ਪਤਾ ਨੀ, ਮੈਨੂੰ ਆਦਤ ਜਿਹੀ ਪਈ ਆ ਉੱਤੇ ਰੋਟੀ ਬਣਾਉਣ ਦੀ।
ਉਹੀ ਫਿਰ ਤੇ ਲੱਕ ਸਿੱਧਾ ਰਹਿੰਦਾ।
ਮੰਮੀ ਲਈ ਸਹੀ ਆ ਇਹ। ਮੈਂ ਤਾਂ ਕੱਢੇ, ਮੈਂ ਕਿਹਾ ਮਾਤਾ ਬਣਾ ਲਿਆ ਕਰੂਗੀ। ਮੈਂ ਤਾਂ ਮੈਨੂੰ ਤਾਂ ਉੱਤੇ ਹੀ ਸ਼ੌਂਕ ਆ।
ਅੱਛਾ,
ਆਹ ਦੇਖਿਓ, ਆਹ ਦਾ ਹੁਣ ਨਵਾਈ ਮੈਂ ਹਲੇ।
ਬਾਅਦ 'ਚ
ਕਹਿੰਦੇ ਨਿਆਣੇ ਦੇ ਕੱਪੜੇ ਤੁਸੀਂ ਚੱਜ ਦੇ ਨੀ ਪਾਉਂਦੇ, ਪਤਾ ਨੀ ਕਿੰਨੀ ਕੁ ਵਾਰੀ ਬਦਲੀ ਦੇ ਦਿਹਾੜੀ 'ਚ। ਆ ਫੇਰ ਬਦਲਣ ਵਾਲੇ ਕਰ ਲਏ ਨੇ।
ਇਹ ਜਿਨ੍ਹਾਂ ਦੇ ਨਿਆਣੇ ਆ ਨਾ, ਉਹਨਾਂ ਨੂੰ ਪਤਾ ਹੀ ਆ। ਜਿਨ੍ਹਾਂ ਨੇ ਪਾਲੇ ਆ ਨਿੱਕੇ ਨਿੱਕੇ, ਉਹਨਾਂ ਨੂੰ ਵੀ ਪਤਾ, ਜਿਨ੍ਹਾਂ ਦੇ ਹੈਗੇ ਉਹਨਾਂ ਨੂੰ ਵੀ ਪਤਾ ਕਿ ਨਿਆਣੇ ਕਿੰਨੀ ਵਾਰੀ ਕੱਪੜੇ ਖਰਾਬ ਕਰਦੇ ਆ।
ਆ ਹੁਣ ਹਲੇ ਮੈਂ ਨਵਾ ਕੇ ਪਾਏ ਇਹਦੇ।
ਪਤਾ ਕੀ, ਜੇ ਆਪਾਂ ਨਿਆਣੇ ਨੂੰ ਘੁੱਟ ਕੇ ਰੱਖਾਂਗੇ ਨਾ, ਕੱਪੜੇ ਨਵੇਂ ਪਾਤੇ, ਬੈੱਡ ਤੇ ਚਾੜਤਾ, ਤੇਰੇ ਮਿੱਟੀ ਨਹੀਂ ਲੱਗਣੀ ਚਾਹੀਦੀ, ਉਹਨੂੰ ਆਪਾਂ ਦਬਕੇ ਮਾਰੀ ਜਾਵਾਂਗੇ, ਉਹ ਨਿਆਣਾ ਫਿਰ ਉੱਦਾਂ ਦਾ ਹੀ ਹੋ ਜਾਂਦਾ। ਇਹ ਹੁਣ ਓਪਨ ਖੁੱਲੇ ਸ਼ੇਰ ਆ ਇਹ, ਦੇਖ ਤਾਂ ਦੇਖ ਹੈ ਇਹਨੂੰ ਟਿੰਡ ਵੱਜੀ ਇਹਦੀ ਵਿੱਚ ਉਹਦੇ, ਦੇਖੋ ਤਾਂ ਖੁੱਲੇ ਸ਼ੇਰ। ਲੈ ਇਹ ਆਹ ਲੈ ਆਹ ਲੈ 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 ਲੈ, ਐਦਾਂ ਕਰ ਦਿੱਤਾ ਹੈ ਜੀ। ਤੁਹਾਨੂੰ ਦਿਖਾ ਲਿਆ ਸੀ ਭਲਾ ਸੈਟੀਆਂ ਲੱਗੀਆਂ। ਇਹ ਆਪਾਂ ਨਾਲ ਜੋੜ ਦੇਣੀ ਆ ਇਦਾਂ, ਤੇ ਐਲ ਈ ਡੀ ਇੱਥੇ ਲਾ ਲੈਣੀ ਆ। ਇੱਧਰ ਆ ਸਵਿੱਚ ਚੱਕਣੇ ਪੈਣੇ, ਨਹੀਂ ਤਾਂ ਸਾਨੂੰ ਆਹ ਸ਼ੀਸ਼ਾ ਵੀ ਚੱਕਣਾ ਪੈਣਾ, ਇੱਧਰ ਉਹ ਵੀ ਚੱਕਣਾ ਪੈਣਾ, ਉਹ ਵੀ ਚੱਕਣਾ, ਇੱਧਰ ਕੰਮ ਜ਼ਿਆਦਾ ਪੈਂਦਾ। ਬਾਕੀ ਤੁਸੀਂ ਦੱਸਿਓ ਕਮੈਂਟ ਬਾਕਸ ਵਿੱਚ, ਮੈਂ ਤੁਹਾਨੂੰ ਫੁੱਲ ਕਮਰਾ ਦਿਖਾ ਦਵਾਂ। ਆਹ ਆ ਜੀ ਫੁੱਲ ਕਮਰਾ ਇੱਦਾਂ। ਹੁਣ ਕਿਤੇ ਐਲ ਈ ਡੀ ਦਾ ਸੈਕਸ਼ਨ ਜਿਹੜਾ ਨਹੀਂ ਬਣ ਰਿਹਾ ਉਹ। ਇੱਥੇ ਵੀ ਜੇ ਲਾਈ ਜੇ ਉੱਚੀ ਬਹੁਤ ਹੋ ਜਾਂਦੀ ਆ, ਫਿਰ ਜ਼ਿਆਦਾ ਉੱਪਰ ਚੱਲ ਜਾਣੀ ਨਾ। ਇੱਧਰ ਜੇ ਪਈ ਲਾਈਟ ਪੈਣੀ ਸਾਹਮਣੇ, ਸਮਝ ਨਹੀਂ ਆਉਂਦੀ ਕਿੱਥੇ ਕਰੀਏ। ਹਮ, ਉੱਥੇ ਵੜ ਤੋੜ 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 ਤੋੜ। ਚਲੋ ਇਹ ਕੁਰਸੀ ਥੋੜੀ ਪੁੱਤ ਰੋਟੀਆਂ ਬਣਾਉਣੇ ਵਾਲੀ ਆ, ਬੇਲਣੂ ਚੱਕਲਾ ਬੇਲਣੂ ਆ।
ਉਹ ਕਹਿੰਦੀ ਮੈਨੂੰ ਛੋਟੀ ਕੁਰਸੀ ਮਿਲ ਗਈ।
ਜੰਗੂ ਪੁੱਤ, ਕੁਰਸੀ ਥੋੜੀ ਹੈਗੀ ਆ, ਚੱਕਲਾ ਬੇਲਣੂ ਆ। ਲੈ
ਕੀ ਆ ਨਿਆਣਿਆਂ ਦੇ ਲਾ ਏਦਾਂ ਚੀਜ਼ਾਂ ਦਿੰਦੇ ਤੁਸੀਂ ਲਿਆ ਲਿਆ ਕੇ।
ਮੇਰਾ ਤੇਰਾ ਹੀ ਆ ਇਹ, ਇਹਨਾਂ ਨੂੰ ਦੇਣਾ ਦੇ ਦਿੱਤੀਆਂ ਨੇ।
ਇਹ ਕਿੱਦਾਂ ਦਾ ਬੱਟਾ ਆ? ਲੈ ਜਿਹੜੇ ਸਾਹਮਣੇ ਦਿੱਤਾ ਉਹ ਦੇ ਦਿੰਦੀ।
ਲੈ ਐ ਮੇਰਾ
ਇਹ ਮੈਨੂੰ ਖੰਘ ਹੋਈ, ਉੱਦਾਂ ਹੀ ਲੈ ਲਿਆ ਇਹਨੇ। ਸਾਬਣ ਬਾਥਰੂਮ ਜਾ, ਮੈਂ ਨਹਾ ਕੇ ਰੱਖਿਆ ਉੱਥੇ, ਬਾਥਰੂਮ ਜਾ।
ਹੂੰ ਮੈਨੂੰ ਲੈ ਉਹ ਖੋ ਕੇ ਲੈ ਗਈ।
ਮੈਂ ਤੂੰ ਹੀ ਕਿ ਸਾਹਮਣੇ ਕੱਢਿਆ। ਹੂੰ, ਉਹ ਦੇਣ ਦਾ ਹੀ ਆ ਦੱਸ।
ਆਪਣੇ ਹਿੱਸੇ ਚੀਜ਼ਾਂ ਖਾ ਕੇ ਸਾਡੇ ਹਿੱਸੇ ਚੀਜ਼ਾਂ ਵੀ ਖਾ ਲੈਂਦੀ ਹੈ। ਨਹੀਂ ਨਹੀਂ, ਮੇਰਾ ਪੋਤਾ ਸੋਹਣਾ ਜਿਹਾ, ਇਹਦਾ ਹੀ ਸੀਗਾ ਇਹ। ਚੀਕੜੂ ਪੌਮ ਕੀ ਖਾ ਕੇ ਹਟੀ ਹੁਣ ਤੂੰ?
ਇਹ ਚੁੱਪਾ ਕਰਦਾ।
ਹੁਣ ਕੀ ਖਾ ਕੇ ਹਟੀ ਤੋਂ ਪਹਿਲੇ?
ਪਾਪਾ ਨੂੰ ਵੀ ਤਾਂ ਦਿੱਤਾ ਹੀ ਸੀਗਾ।
ਕੀ ਇੱਕ ਦਿੱਤਾ ਤੂੰ ਇਹਨੂੰ?
ਮੈਨੂੰ।
ਹੈਂ? ਹੂੰ ਹੂੰ ਹੁਣ ਇਹ ਖੁਸ਼ ਆ। ਏਦਾਂ ਉਹ ਖੁਸ਼ ਰਹਿੰਦੇ ਨੇ ਨਾ ਚੀਜ਼ੀਆਂ ਤੇ।
ਲਓ ਜੀ, ਹੁਣ ਲੱਗੇ ਆ ਜੀ ਪਕੌੜੇ ਨਿਕਲਣ ਤੇ ਮੈਂ ਕਰ ਲਵਾਂ ਸਮੱਗਰੀ ਤਿਆਰ, ਤੇ ਨਾਲ ਆਪਾਂ ਬਣਾਵਾਂਗੇ ਚੌਲ।
ਮੇਰੇ ਲਈ ਵੀ ਚੌਲ ਬਣਾਇਓ।
ਕੀ
ਕੜੀ ਨਾਲ ਚੌਲ ਤੇ ਨਾਲ ਰੋਟੀ।
ਮੈਗੀ?
ਮੈਗੀ।
ਕਹਿੰਦੀ ਮੇਰੇ ਲਈ ਚੌਲ ਬਣਾਇਓ।
ਹਮ ਚੌਲ ਮੈਗੀ ਦੇਖੀ ਕਦੀ?
ਹੁਣ ਤਾਂ ਰੋਟੀ ਵੀ ਖਾ ਹੋ ਜਾਣੀ, ਕੜੀ ਨਾਲ ਬਣ ਗਈ।
ਚੌਲ ਮੈਗੀ।
ਫਿਰ ਚੌਲ ਰਹਿਣ ਦੇਵਾਂ ਹਨਾ, ਐਵੇਂ ਫਿਰ ਇਹਦਾ ਨਾ ਚੌਲ ਖਾ ਹੁੰਦੇ ਨਾ ਰੋਟੀ ਖਾ ਹੁੰਦੀ।
ਹੋਰ
ਮੰਮਾ, ਮੇਰੇ ਲਈ ਬਣਾ ਲਓ। ਮੈਂ ਮੰਮੀ।
ਰਹਿਣ ਦੇ, ਰੋਟੀ ਸਹੀ ਆ।
ਉਹ ਤਾਂ ਕੁਝ ਵੀ ਨਹੀਂ ਖਾ ਹੋਣਾ ਫਿਰ, ਨਾ ਚੌਲ ਤੇ ਨਾ
ਫੇਰ ਪੁੱਤ ਨਾ ਰੋਟੀ ਖਾ ਹੁੰਦੀ ਨਾ ਚੌਲ ਖਾ ਹੁੰਦੇ।
ਪਾਪਾ, ਖਾਣਾ ਚੌਲ ਆ।
ਇੱਕ ਚੀਜ਼ ਬਣਾਉਣੇ ਆ, ਰੋਟੀ ਸਹੀ ਆ, ਰੋਟੀ ਖਾ ਹੋ ਜਾਣੀ ਬਈ ਤਰੀਕੇ ਨਾਲ।
ਚੌਲ ਚੌਲ।
ਚੌਲ ਸਵੇਰ ਨੂੰ ਬਣਾ ਲਾਂਗੇ।
ਤੇ ਚੌਲ ਅੱਗੇ ਰੇਸ਼ ਆਈ ਆ।
ਆਹੋ, ਅੱਗੇ ਸਾਰਿਆਂ ਨੂੰ ਖੰਘ ਹੋਈ ਆ।
ਮੈਨੂੰ ਵੀ ਹੋਈ, ਜਿਸ ਨੂੰ ਵੀ ਹੋਈ, ਮੰਮਾ ਨੂੰ ਵੀ ਹੋਈ, ਪਾਪਾ ਨੂੰ ਵੀ ਹੋਈ।
ਤਾਈਓ ਕਹਿੰਦੀ ਤੂੰ ਖਾਣ।
ਲੋ ਜੀ, ਅੱਜ ਚੁੱਲ੍ਹੇ ਤੇ ਰੱਖ ਦਿੱਤੀ ਆਪਾਂ ਕੜੀ ਬਣਨੀ, ਕਿਉਂਕਿ ਕੜੀ ਜਿਹੜੀ ਹੈ ਨਾ ਫੇਰ ਟੇਸਟੀ ਬਣਦੀ ਜਿੰਨਾ ਚਿਰ ਉਹ ਚੰਗੀ ਤਰ੍ਹਾਂ ਰਿੱਝੇ ਨਾ। ਇਸ ਕਰਕੇ ਆਪਾਂ ਨੂੰ ਰੰਝਾਉਣਾ ਚੰਗੀ ਤਰ੍ਹਾਂ ਤੇ ਫੇਰ ਇਸ ਕਰਕੇ ਗੈਸ ਵੀ ਜ਼ਿਆਦਾ ਲੱਗਣਾ, ਇਸ ਕਰਕੇ ਚੁੱਲ੍ਹੇ ਤੇ ਰੱਖ ਦੋ।
ਮੰਮਾ, ਬਣਾ ਲਓ।
ਸਾਡੇ ਬਾਲਣ ਹੈਗਾ, ਸਾਡੇ ਕਿਹੜਾ ਬਾਲਣ ਹੈ ਨਹੀਂ ਜਿਹੜਾ। ਤੇ ਜਿਹੜੇ ਪਕੌੜੇ ਆ,
ਮੰਮਾ, ਕੁਰਸੀ ਕਾਹਤੇ ਰੱਖੀ ਆ ਹੈ?
ਪਕੌੜੇ ਵੀ ਚੁੱਲ੍ਹੇ ਤੇ ਕੱਢ, ਜਿੱਦਾਂ ਮਰਜ਼ੀ ਕਰ ਲਓ।
ਐਦਾਂ ਕੱਢ ਲੈਂਦੇ ਗੋਲ, ਅੱਗੇ ਅਸੀਂ ਏਦਾਂ ਕੱਢਦੇ ਹੁੰਦੇ ਸੀ ਕੜੀ।
ਯਾਰ ਇੱਦਾਂ ਕੱਟੋ, ਇਹ ਜਿੱਦਾਂ ਪਿਆਜ਼ ਨਹੀਂ ਲੰਬੇ ਲੰਬੇ ਹੁੰਦੇ, ਉੱਦਾਂ ਹੀ ਆਲੂ ਲੰਬੇ ਲੰਬੇ, ਦੋਨਾਂ ਨੂੰ ਮਿਕਸ ਕਰਕੇ ਨਾ ਪਕੌੜੇ ਆਲੂ ਤੇ ਪਿਆਜ਼ਾਂ ਵਾਲੇ ਬਹੁਤ ਸਵਾਦ ਲੱਗਦੇ। ਏਦਾਂ ਇਹ ਇਕੱਲੇ ਇਕੱਲੇ ਰਹਿ ਜਾਣੇ। ਮੈਂ ਇੱਦਾਂ ਨਾ ਇਕੱਠੇ ਹੀ ਮਿਕਸ ਕਰਕੇ ਨਾ ਦੋਨੇ ਚੀਜ਼ਾਂ ਫੇਰ ਬਹੁਤ ਸਵਾਦ ਬਣਦੀਆਂ। ਪਿਆਜ਼ ਤੇ ਉਹਦੇ ਵਾਲੇ ਇਕੱਲੇ ਆਲੂ ਹੀ ਵਾਲੇ ਕੱਢਣੇ, ਪਿਆਜ਼ ਵਾਲੇ ਰਹਿਣ ਦੀਏ ਫੇਰ।
ਹੋਰ
ਪਿਆਜ਼ ਉੱਦਾਂ ਪਾਉਣੀ ਵਿੱਚ। ਹੁਣ ਮੈਂ ਪਿਆਜ਼ ਕਰ ਲਵਾਂ ਤੇ ਇਹ ਉਹ ਕਰਨ ਦੇ ਆ। ਤੇ ਹੁਣ ਮੈਂ ਕਰਦ ਲੱਭਾਂ ਇੱਕ ਹੋਰ। ਮੈਂ ਪਿਆਜ਼ ਲਸਣ ਕਰ ਲਵਾਂ।
ਉਹ ਆਇਆ ਨਹੀਂ ਲਾਉਣ ਉਹ।
ਹਾਂ ਆ ਜਾਊਗਾ, ਫੋਨ ਕਰ ਲਓ। ਓ ਜੀ ਹੇਰੇ ਪਏ ਛਿੱਲਿਓ ਸਾਰਾ ਕੁਛ, ਕਹਿੰਦੇ ਭਾਂਡਾ ਰੱਖ ਕੇ ਕਰਿਆ ਕਰੋ। ਅੱਜ ਫੇਰ ਇੱਦੇ ਲੱਗੇ, ਫਿਰ ਯਾਦ ਆਇਆ ਕਿ ਭਾਂਡਾ ਰੱਖ ਲਈਏ। ਮੈਂ ਚਲ ਕੜੀ ਦੇਖ ਲਵਾਂ ਉਧਰ ਹੋਰ ਨਾ ਫਾਟੀ ਜਾਵੇ।
ਹਾਂਜੀ।
ਪਾਪਾ, ਆ ਤੁਹਾਨੂੰ ਮੰਮਾ ਨੇ ਕੰਮ ਤੇ ਲਾਇਆ ਹੈਂ?
ਕੈਮਰਾ ਵੇਖਿਓ ਫੜਿਆ ਇਹਨੇ।
ਹੈ ਪਾਪਾ?
ਬਾਅਦ ਚ ਖਾ ਲਈ ਪੁੱਤਾ। ਕੀ ਕਹਿੰਦੀ ਤੂੰ ਜੱਸੇ?
ਮੈਂ ਕਿਹਾ ਅੱਜ ਮੰਮਾ ਨੇ ਤੁਹਾਨੂੰ ਕੰਮ ਤੇ ਲਾਇਆ।
ਹੂੰ, ਲੱਗਣਾ ਹੀ ਪੈਣਾ ਪੁੱਤ ਤੇ ਰੋਟੀ ਖਾਣੀ ਤਾਂ।
ਮੈਂ ਵੀ ਤਾਂ ਕੱਲ ਲੱਗੀ ਆ ਨਾਲ। ਮੈਂ ਹਲੇ ਆਟਾ ਗੁੰਨਣਾ, ਕੜੀ ਨੂੰ ਤੜਕਾ ਲਾਉਣਾ।
ਪਾਪਾ ਨੇ ਪਕੌੜੇ ਕੱਢ ਲੈਣੇ। ਪਾਪਾ, ਤੇ ਤਿੰਨ ਕੁ ਜਾਨ ਮੇਰੇ ਲਈ ਪਕੌੜੇ ਕੱਢ ਲਿਓ। ਹੂੰ
ਮਗਰ ਤੂੰ ਨੀਜੀ ਫੜਾਤੀ ਮੈਨੂੰ ਨਿੱਕੀ ਜਿਹੀ।
ਹੂੰ
ਚੁੱਲ੍ਹੇ ਤੇ ਕੱਢਣੇ ਫੇ
ਕਾਹਤੋਂ?
ਦੋ ਦੋ ਲਵੇੜ ਲਏ।
ਇੱਧਰ ਕਰ ਗੰਗੂ, ਆਹ ਦਿਖਾਲ ਕਿੱਦਾਂ ਬਣਾਉਣਾ ਮਿਸ਼ਰਣ। ਉਹ ਦਿਖਾਲ ਵਿੱਚ
ਦੇਖਿਓ ਹੁਣ ਰਸੋਈ 'ਚ ਖਲਾਰਾ ਕਿੱਦਾਂ ਪੈਣਾ।
ਮਿਰਚ ਪਾਉਣੀ, ਮਿਰਚ
ਹੋਰ
ਹੁਣ ਜ਼ਿਆਦਾ ਪੈਣਾ।
ਆਹ! ਕੜੀ ਮੇਰੀ ਡੁੱਲ ਗਈ ਸਾਰੀ। ਹਾਂ
ਬਣ ਗਈ ਹੈ ਕੜੀ।
ਮਿਰਚ ਯਾਰ ਇਹ 'ਚ ਹੈ ਹੀ ਨਹੀਂ ਵੀ ਇਹ 'ਚ।
ਯਾਰ, ਕੜੀ ਸਾਰੀ ਡੁੱਲ ਗਈ ਹੁਣ।
ਕਿੱਦਾਂ
ਉੱਬਲ ਗਈ,
ਫੇਕ ਦਾ ਡੁੱਲ ਗਈ ਦੱਸ?
ਉੱਬਲ ਗਈ।
ਉਬਲ ਗਈ ਜਿੱਦਾਂ ਦੁੱਧ ਉਬਲਦਾ।
ਹਾਂ, ਹੁਣ ਫੇਰ ਕਰੀਏ।
ਸਾਰੀ ਉੱਬਲ ਗਈ ਕਿਤੇ।
ਹੋਰ ਦੇਖੋ ਤਾਂ।
ਉਨੀ ਕੀ ਖਾਣੀ ਐ ਕਿਹੜਾ ਕਿਤੇ।
ਆਈ ਮੰਮਾ, ਮੈਂ ਸਕੂਲੇ ਵੀ ਨਹੀਂ ਜਾਣਾ।
ਹਾਏ ਹਾਏ, ਸਾਰੀ ਉੱਬਲ ਗਈ,
ਆਹ ਦਿਖਾ ਲੈ ਕਿੱਦਾਂ ਬਣਾਉਣੇ ਪਕੌੜੇ,
ਮੇਰੇ ਪੈਰਾਂ ਹੀ ਛੱਡਦੀ ਪਈ ਹੈ ਪਾਗਲ। ਚੱਪਲਾਂ ਤੇ ਪਾਈਆਂ। ਆ ਕੀ ਬਣਾਉਣ ਲੱਗੇ ਆ?
ਮਿਸ਼ਰਣ ਪਕੌੜਿਆਂ ਦਾ।
ਪਕੌੜੇ ਬਣਾ ਲਓ, ਮੁਸ਼ਰੋ ਮੁਸ਼ਰੋ ਨਾ ਕਰੋ। ਖਾਂਸੀ ਹੋਈ ਆ ਜਾਂ ਨਹੀਂ? ਖਾਂਸੀ ਦਵਾਈ ਲਿਆ ਦਿਓ ਉਹਦੀ।
ਸਾਰੀ ਕੜੀ ਉੱਬਲ ਗਈ।
ਪਾਪਾ, ਸਾਰਿਆਂ ਲਈ ਖਾਂਸੀ ਦੀ ਦਵਾਈ ਲਿਓ।
ਹੋਰ ਲੈ ਉੱਥੋਂ ਉਹ ਹੈਂ
ਕੀ ਹੋ ਗਿਆ?
ਦਹੀਂ।
ਦੋ ਕੋਲੀਆਂ ਹੈਗੀਆਂ ਉਦਾਂ ਤਾਂ ਬਥੇਰੀਆਂ।
ਦੇਖਿਆ ਜੇ ਨਾ ਕਹਿੰਦਾ ਫੇਰ ਕਹਿਣਾ ਉੱਬਲ ਗਈ ਉੱਬਲ ਗਈ ਕਰੀ ਜਾਂਦੀ ਉਹਨੇ। ਬਥੇਰੀਆਂ ਦੋ ਕੋਲੀਆਂ। ਆਹ ਦੇਖੋ ਦੋਸਤੋ, ਇਦਾਂ ਕਰਨ ਦੇ ਨਾਲ ਨਾ ਫਿਰ ਉਨਾ ਕੁ ਪਾਣੀ ਪੈਂਦਾ, ਨਹੀਂ ਤਾਂ ਬਾਅਦ ਵਿੱਚ ਨਾ ਆਲੂ ਜਿਹੜੇ ਪਾਣੀ ਛੱਡ ਜਾਂਦੇ ਆ, ਫਿਰ ਕ੍ਰੈਟੀ ਹੋ ਜਾਂਦੀ ਪਤਲੀ, ਫਿਰ ਉਹ ਡਿਸਕਨੈਕਟਿੰਗ ਜਿਹਾ ਕੰਮ ਹੋ ਜਾਂਦਾ ਥੋੜਾ।
ਇੱਕ ਕੋਲੀ ਮੈਨੂੰ ਦੇ ਦਿਓ। ਆਲੂ ਪਾਣੀ ਨੀ ਸਾਡੇ ਸਾਰੇ।
ਅੱਛਾ ਅੱਛਾ ਆਲੂ ਪਾਣੀ ਛੱਡ ਦਿੰਦੇ ਆ। ਆਲੂ ਨਾ ਆਲੂ ਆਲੂ ਪਾਣੀ ਨਹੀਂ ਛੱਡ ਸਕਦੇ, ਨਹੀਂ ਛੱਡਦੇ ਪਾਪਾ ਪਾਣੀ, ਕਿਉਂਕਿ ਉਹਨਾਂ ਦੇ ਵਿੱਚ ਆਲੂ ਪਾਣੀ ਹੁੰਦਾ ਤੇ ਪਾਣੀ ਆਲੂ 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 ਪਾਣੀ ਨੂੰ ਛੱਡ ਦਿੰਦਾ।
ਆਲੂਆਂ 'ਚ ਪਾਣੀ ਹੁੰਦਾ ਨਾ ਬੇਟੇ।
ਨਹੀਂ ਨਹੀਂ, ਆਲੂ ਪਾਣੀ ਨੂੰ ਨਹੀਂ ਛੱਡ।
ਲਓ ਜੀ, ਪਕੌੜੇ ਡਿਊਟੀ ਜਿਹੜੀ ਮੇਰੀ ਲਾਤੀ ਗਰਮੀ ਦੇ ਵਿੱਚ, ਤੇ ਪਕੌੜੇ ਮੈਂ ਕੱਢ ਰਿਹਾ ਇੱਧਰ। ਤੇ ਲਓ ਜੀ, ਆਹ ਪਕੌੜੇ ਕੱਢ ਲਏ ਇੰਨੇ ਕੁ, ਬਾਕੀ ਤਾਂ ਨਿਕਲ ਰਹੇ ਆ ਜੀ।